ਹਾਂਜੀ, ਹਾਜ਼ਰ ਹਾਂ ਜੀ ਇੱਕ ਵਾਰ ਫੇਰ। ਤੁਹਾਨੂੰ ਯਾਦ ਹੋਣਾ ਆਪਾਂ ਕੁਝ ਕੁ ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਇਹ ਵਾਲੀ ਟਰੇਸ ਆ ਜਿਹੜੀ ਉਹ ਡਰਾਅ ਕਰਨੀ ਵੀ ਸਿੱਖੀ ਸੀ, ਠੀਕ ਹੈ, ਦੋਨਾਂ ਤਰੀਕਿਆਂ ਦੇ ਨਾਲ, ਤੇ ਇਹਦੀ ਆਪਾਂ ਟਰੇਸ ਬਣਾਉਣੀ ਵੀ ਸਿੱਖੀ ਸੀ, ਠੀਕ ਹੈ। ਇਹ ਵਾਲੀ ਆਪਾਂ ਟਰੇਸ ਬਣਾਈ ਸੀ ਦੋਨੋਂ, ਦੇਖੋ ਇਹ ਵਾਲੀ ਬੂਟੀ ਸੀ ਇੱਕ, ਇੱਕ ਆਹ ਵੱਡੀ ਵਾਲੀ 1 ਸੈਂਟੀਮੀਟਰ ਵਾਲੀ ਬੂਟੀ ਸੀ ਤੇ ਹਾਫ ਤੋਂ ਹਾਫ ਸੈਂਟੀਮੀਟਰ ਵਾਲੀ ਲਾ ਲਓ, ਥੋੜ੍ਹੀ ਜਿਹੀ ਵੱਧ ਰੱਖਦੇ ਹੁੰਦੇ ਆਪਾਂ। ਤਾਂ ਇਹਦੀ ਆਪਾਂ ਟਰੇਸ ਵੀ ਤਿਆਰ ਕੀਤੀ ਸੀ। ਇਹ ਵਾਲੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਜਿਹੜੀ 16 ਬਾਕਸ ਵਾਲੀ ਆਹ ਵਾਲੀ ਬਣਾਈ ਸੀ ਬੂਟੀ, ਉਦੋਂ ਆਪਾਂ ਇਹ ਟਰੇਸ ਨਾਲ ਬਣਾਈ ਸੀ ਤੇ ਨਾਲ ਹੀ ਆਪਾਂ ਇਹਦੇ ਨਾਲ ਵੀ ਬਣਾਈ ਸੀ, ਠੀਕ ਹੈ। ਦਿਖ ਰਹੇ ਹੋਣਗੇ I think ਤੁਹਾਨੂੰ ਬਾਕਸ, ਇਹ ਵਾਲੇ ਬਾਕਸ ਕਹਿ ਲਓ, ਆਹ ਵਾਲਾ ਤੇ ਆਹ ਵਾਲਾ ਲਗਭਗ ਸਾਈਜ਼ ਸੇਮ ਹੀ ਆ, ਬਸ ਪੁਆਇੰਟ ਕੁ ਵੱਧ ਆਪਾਂ ਇੱਧਰੋਂ ਵਧਾ ਲੈਂਦੇ ਹੁੰਦੇ ਸਾਰੇ ਪਾਸਿਆਂ ਤੋਂ, ਉਵੇਂ ਹੀ ਕੀਤਾ। ਤੇ ਹੁਣ ਆਪਾਂ ਇਸ ਬੂਟੀ ਨਾਲ ਸੂਟ ਛਾਪਾਂਗੇ, ਸੂਟ 'ਤੇ ਡਿਜ਼ਾਈਨਿੰਗ ਕਰਾਂਗੇ, ਠੀਕ ਹੈ। ਤੇ ਆਪਣਾ ਆਪਣਾ ਸੂਟ ਚੱਕ ਲਓ। ਸਭ ਤੋਂ ਪਹਿਲਾਂ ਆਪਾਂ ਬਿਲਕੁਲ ਆਸਾਨ ਜਿਹਾ ਕੋਈ ਡਿਜ਼ਾਈਨ ਬਣਾਵਾਂਗੇ, ਠੀਕ ਹੈ। ਇਹਦੇ ਨਾਲ ਕੀ ਹੋਊਗਾ ਕਿ ਤੁਹਾਡਾ ਇੱਕ ਤਾਂ ਹੱਥ ਚੱਲ ਪਊਗਾ ਤੇ ਦੂਸਰਾ ਤੁਹਾਡਾ ਜਿਹੜਾ ਛੇਤੀ ਬਣ ਜੂਗਾ ਸੂਟ, ਇਸ ਲਈ ਆਪਾਂ ਥੋੜ੍ਹਾ ਆਸਾਨ ਜਿਹਾ ਡਿਜ਼ਾਈਨ ਬਣਾਵਾਂਗੇ। ਇਹ ਮੇਰੇ ਕੋਲੇ ਕੱਪੜਾ ਹੈਗਾ ਤੇ ਇਹਦੇ ਵਿੱਚ ਆਪਾਂ ਪਹਿਲਾਂ ਆਪਣਾ ਨਾਪ ਆ ਜਿਹੜਾ ਉਹ ਲੈ ਲਵਾਂਗੇ। ਇਹ ਆਪਾਂ ਇੱਕ ਸਿਰਾ ਲੈ ਲਿਆ ਇਹਦਾ, ਦੇਖੋ ਇਹ ਕੰਨੀ ਆ, ਦਿਖ ਰਹੀ ਹੋਊਗੀ ਤੁਹਾਨੂੰ, ਕੰਨੀ ਆ ਇਹ, ਤੇ ਇਹ ਵਾਲਾ ਆਪਣਾ ਇਹਦਾ ਦੂਜਾ ਸਿਰਾ ਹੈ। ਐਂਚੀ ਟੇਪ ਲੈ ਲਓ, ਚੌਕ ਲੈ ਲਓ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਜਿਹੜਾ ਇਹ ਕੰਨੀ ਵਾਲਾ ਪਾਸਾ ਹੈ, ਕੰਨੀ ਵਾਲਾ ਕੋਈ ਵੀ ਪਾਸਾ ਲੈ ਲਓ ਤੁਸੀਂ, ਆਹ ਆਪਣੀ ਦੂਜੀ ਕੰਨੀ ਹੈ, ਚਾਹੇ ਇਹ ਆਹ ਕੰਨੀ ਲੈ ਲਓ, ਚਾਹੇ ਆਹ ਕੰਨੀ ਲੈ ਲਓ, ਇਹ ਕੋਈ ਮੈਟਰ ਨਹੀਂ ਕਰਦਾ, ਜਿਹੜੀ ਮਰਜ਼ੀ ਕੰਨੀ ਲੈ ਲਓ ਤੁਸੀਂ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਜਿਹੜਾ ਕੰਨੀ ਵਾਲਾ ਪਾਸਾ, ਤੁਹਾਡਾ ਨਾਪ ਚਾਹੇ ਕੋਈ ਵੀ ਆ, ਚਾਹੇ ਤੁਸੀਂ 50 ਕਿਲੋ ਦੇ ਆ, ਚਾਹੇ ਤੁਸੀਂ 80 ਕਿਲੋ ਦੇ ਹੋ, ਠੀਕ ਹੈ, ਜਿੰਨਾ ਮਰਜ਼ੀ weight ਆ ਤੁਹਾਡਾ, ਇੱਕ ਕਾਮਨ ਜਿਹਾ ਨਾਪ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਕੰਨੀ ਵਾਲੇ ਪਾਸਿਓਂ ਤੁਸੀਂ 2 ਇੰਚ ਦਾ ਨਿਸ਼ਾਨ ਲਾਉਣਾ, ਠੀਕ ਹੈ। ਸਭ ਦਾ ਇਹ ਸੇਮ ਹੋਊਗਾ, ਠੀਕ ਹੈ, ਚਾਹੇ ਤੁਹਾਡਾ ਘੇਰਾ 20 ਇੰਚ ਆ, ਚਾਹੇ ਤੁਹਾਡਾ ਘੇਰਾ 25 ਇੰਚ ਆ, ਜਿੰਨਾ ਮਰਜ਼ੀ ਤੁਹਾਡਾ ਘੇਰਾ, ਇਹ ਨਾਪ ਆ ਜਿਹੜਾ ਆਹ ਵਾਲਾ, ਕੰਨੀ ਵਾਲੀ ਸਾਈਡ ਤੋਂ ਤੁਸੀਂ 2 ਇੰਚ 'ਤੇ ਲਾਉਣਾ ਨਿਸ਼ਾਨ। ਕੰਨੀ ਤੁਸੀਂ ਜਿਹੜੀ ਮਰਜ਼ੀ ਲੈ ਲਿਓ, ਚਾਹੇ ਖੱਬੇ ਵਾਲੇ ਪਾਸੇ ਵਾਲੀ ਲੈ ਲਓ ਕੰਨੀ, ਚਾਹੇ ਤੁਸੀਂ ਇੱਧਰ ਸੱਜੇ ਪਾਸੇ ਵਾਲਾ ਪਾਸਾ ਲੈ ਲਓ, ਠੀਕ ਹੈ। ਇਹ ਸੱਜੇ ਪਾਸੇ ਦੀ ਕੰਨੀ ਹੈ, ਇਹ ਖੱਬੇ ਪਾਸੇ, ਜਿਹੜੀ ਮਰਜ਼ੀ ਲੈ ਲਓ, ਪਰ ਰੱਖਣਾ ਤੁਸੀਂ 2 ਇੰਚ ਹੈ ਕੰਨੀ ਵਾਲੇ ਪਾਸਿਓਂ, ਠੀਕ ਹੈ। ਇਹ ਕੰਨੀ ਆ, ਇੰਨਾ ਕੁ ਤਾਂ ਤੁਹਾਨੂੰ ਸ਼ਾਇਦ ਮੈਂ ਸਮਝਦੀ ਹਾਂ ਕਿ ਪਤਾ ਹੀ ਹੋਊਗਾ ਕਿ ਆਹ ਵਾਲੀ ਆਪਣੀ ਕੰਨੀ ਹੁੰਦੀ ਹੈ। ਕੰਨੀ ਵਾਲੀ ਸਾਈਡ ਤੋਂ ਆਪਾਂ 2 ਇੰਚ 'ਤੇ ਨਿਸ਼ਾਨ ਲਾਉਣਾ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਸਟੈਪ ਆਪਣਾ ਕੀ ਹੈ, ਇਹ ਆਪਾਂ 2 'ਤੇ ਲਾ ਲਿਆ ਨਾ, 2 ਇੰਚ 'ਤੇ ਲਾ ਕੇ ਤੋਂ ਆਪਾਂ ਸਿੱਧੀ ਲਾਈਨ ਖਿੱਚ ਦੇਣੀ ਹੈ 2 ਇੰਚ 'ਤੇ।
ਦਿਖ ਰਹੀ ਹੈ ਜੀ? 2 ਇੰਚ ਤੇ। ਹੁਣ ਇਹ ਆਪਣਾ ਦੂਜਾ ਪਾਸਾ ਆ ਗਿਆ, ਠੀਕ ਹੈ, ਨਿਚਲਾ ਪਾਸਾ ਆ ਗਿਆ ਕਹਿ ਲਓ। ਆਹ ਕੰਨੀ ਸੀ, ਕੰਨੀ ਤੋਂ ਜਿਹੜਾ ਇਹ ਵਾਲਾ ਪਾਸਾ ਹੋਊਗਾ, I think ਤੁਸੀਂ ਸਮਝ ਪਾ ਰਹੇ ਹੋਵੋਗੇ, ਇਹ ਆਪਣੀ ਕੰਨੀ ਆ ਨਾ, ਇਹ ਆਪਣਾ ਘੇਰ ਵਾਲਾ ਪਾਸਾ ਆ ਗਿਆ। ਤਾਂ ਇਧਰੋਂ ਤੁਸੀਂ 3 ਇੰਚ ਦੇ ਨਾਪ ਨਿਸ਼ਾਨੀ ਲਾਉਣੀ ਆ, 3 ਇੰਚ, ਠੀਕ ਹੈ। ਮੈਂ ਤੁਹਾਨੂੰ ਫੇਰ ਕਹਿ ਰਹੀ ਹਾਂ, ਤੁਹਾਡਾ ਘੇਰਾ ਜਿੰਨਾ ਮਰਜ਼ੀ ਹੋਵੇ, ਇਹ ਤੁਸੀਂ 3 ਇੰਚ ਤੇ ਨਿਸ਼ਾਨੀ ਲਾਉਣੀ ਆ। 3 ਇੰਚ ਇਧਰੋਂ ਛੱਡਣਾ, 2 ਇੰਚ ਇਧਰੋਂ ਛੱਡਣਾ, ਇਹ ਕਾਮਨ ਨਾਪ ਹੈ ਇਹ, ਜਿੰਨਾ ਮਰਜ਼ੀ ਤੁਹਾਡਾ ਘੇਰਾ ਹੈ, ਇਹ ਤੁਸੀਂ ਰੱਖਣਾ ਹੀ ਰੱਖਣਾ ਇੰਨਾ, ਠੀਕ ਹੈ। 3-3 ਇੰਚ ਤੇ ਤੁਸੀਂ ਨਿਸ਼ਾਨ ਲਾਉਣਾ। ਜੇ ਤੁਸੀਂ ਕਦੇ ਵੀ ਸੂਟ ਨਹੀਂ ਛਾਪਿਆ, ਤੁਹਾਨੂੰ ਨਹੀਂ ਆਉਂਦੀ ਕਟਿੰਗ ਸਟਿਚਿੰਗ ਕੁਝ ਵੀ, ਤਾਂ ਇਸ ਤਰੀਕੇ ਨਾਲ ਤੁਸੀਂ ਬਿਲਕੁਲ ਸਹੀ ਨਾਪ ਕੇ ਆਪਣਾ ਘੇਰਾ ਵਰਕ ਕਰ ਸਕਦੇ ਹੋ, ਹੈਂਡ ਵਰਕ, ਠੀਕ ਹੈ। ਹੁਣ ਦੇਖੋ, ਇਹ ਆਪਣੀ ਕੰਨੀ ਸੀ ਨਾ, ਥੋੜਾ ਜਿਹਾ ਹੋਰ ਦੇਖੋ, ਇਹ ਆਪਣੀ ਕੰਨੀ ਸੀ ਨਾ, ਦਿਖ ਰਹੀ ਹੈ? ਹਾਂਜੀ, ਇਹ ਆਪਣੀ ਕੰਨੀ ਸੀ, ਇਹ ਆਪਣਾ ਸਿਰਾ ਸੀਗਾ, ਠੀਕ ਹੈ। ਹੁਣ ਆਪਾਂ ਇਧਰੋਂ 2 ਇੰਚ ਤੇ ਲਾ ਲਈ ਨਿਸ਼ਾਨੀ ਤੇ ਇਧਰੋਂ ਆਪਾਂ ਲਾ ਲਈ 3 ਇੰਚ ਤੇ, ਦਿਖ ਰਹੀ ਹੈ ਨਾ 3 ਇੰਚ। ਹੁਣ ਆਪਾਂ ਨੈਕਸਟ ਕੀ ਕਰਨਾ ਹੈ, ਜਿਹੜਾ 3 ਇੰਚ ਵਾਲਾ ਪਾਸਾ ਇਹਦੇ ਬਰਾਬਰ ਕੰਨੀ ਵਾਲੀ ਸਾਈਡ ਤੋਂ ਆਹ ਜਿਹੜਾ ਆਪਾਂ 2 ਇੰਚ ਤੇ ਨਿਸ਼ਾਨ ਲਾਇਆ ਨਾ, 2 ਇੰਚ ਤੇ, ਇੱਥੋਂ ਤੁਸੀਂ ਆਪਣਾ ਘੇਰਾ ਰੱਖ ਲੈਣਾ ਵੀ ਕਿੰਨਾ ਗਾ। ਥੋੜਾ ਜਿਹਾ ਹੋਰ ਆਪਾਂ ਜ਼ੂਮ ਕਰ ਲਈਏ। ਇਸ ਸਿਰੇ ਤੋਂ ਇਸ ਸਿਰੇ ਤੱਕ, ਦੂਸਰੇ ਤੱਕ ਤੁਸੀਂ ਆਪਣੇ ਘੇਰੇ ਤੇ ਨਿਸ਼ਾਨ ਲਾ ਲੈਣਾ। ਤੁਹਾਡਾ 18 ਇੰਚ ਦਾ ਘੇਰਾ 18 ਇੰਚ ਤੇ ਲਾ ਲਓ, ਠੀਕ ਹੈ। ਜੇ ਤੁਹਾਡਾ 20 ਇੰਚ ਦਾ ਘੇਰਾ, ਹੁਣ ਦਿਖ ਰਿਹਾ, ਠੀਕ ਹੈ। ਹੁਣ ਆਹ ਸਿਰੇ ਤੋਂ ਦਿਖ ਰਿਹਾ ਨਾ, ਹਾਂਜੀ, ਆਹ ਸਿਰੇ ਤੋਂ ਤੁਸੀਂ ਦੂਜੇ ਸਿਰੇ ਤੱਕ, ਠੀਕ ਹੈ, ਕੰਨੀ ਵਾਲੇ ਪਾਸਿਓਂ ਇਧਰੋਂ ਤੁਸੀਂ ਆਪਣਾ ਨਿਸ਼ਾਨ ਲਾਉਣਾ ਕਿ ਤੁਹਾਡਾ ਘੇਰਾ ਜਿਹੜਾ ਉਹ ਕਿੰਨਾ ਗਾ। ਉਹ 20 ਇੰਚ ਵੀ ਹੋ ਸਕਦਾ ਤਾਂ 20 ਤੇ ਲਾ ਲਿਓ, ਠੀਕ ਹੈ। ਜੇ 22 ਇੰਚ ਆ 22 ਤੇ ਲਾ ਲਿਓ, ਜੇ 25 ਇੰਚ ਆ 25 ਤੇ ਲਾ ਲਿਓ, ਜੇ 18 ਇੰਚ ਆ ਤਾਂ 18 ਤੇ ਲਾ ਲਿਓ, ਠੀਕ ਹੈ। ਇਹ ਚੀਜ਼ ਧਿਆਨ ਰੱਖਣੀ ਆ ਕਿ ਤੁਸੀਂ ਘੇਰਾ ਜਿਹੜਾ ਉਹ ਜਿੰਨੇ ਇੰਚ ਦਾ ਤੁਹਾਡਾ ਘੇਰਾ ਹੈਗਾ ਉਹਨੂੰ ਓਨੇ ਇੰਚ ਤੇ ਤੁਸੀਂ ਨਿਸ਼ਾਨ ਲਗਾ ਲੈਣਾ। ਨੈਕਸਟ ਤੁਸੀਂ ਕੀ ਕਰਨਾ, ਜਿਵੇਂ ਹੁਣ ਮੈਂ 22 ਇੰਚ ਘੇਰਾ ਰੱਖਣਾ, ਠੀਕ ਹੈ, ਤਾਂ 22 ਇੰਚ ਤੱਕ ਆਪਾਂ ਨਿਸ਼ਾਨ ਲਾ ਲਿਆ ਇਹ ਵਾਲਾ, ਇਹ ਆਪਾਂ 20 ਤੇ ਵੈਸੇ ਤੁਹਾਨੂੰ ਮੈਂ ਲਾ ਕੇ ਦੱਸਿਆ ਸੀ। ਨੈਕਸਟ ਆਪਾਂ 22 ਇੰਚ ਤੇ ਨਿਸ਼ਾਨ ਲਾ ਲਿਆ। ਇਸ ਤੋਂ ਬਾਅਦ ਤੁਸੀਂ ਇਹਨੂੰ ਮਿਲਾ ਦੇਣਾ, ਠੀਕ ਹੈ। ਦੋਨੇ ਨਿਸ਼ਾਨ ਨੇ ਜਿਹੜੇ ਆਪਾਂ ਲਾਏ, ਇਹਨੂੰ ਆਪਾਂ ਐਂਡ ਤੱਕ ਮਿਲਾ ਦੇਵਾਂਗੇ।
ਹੁਣ ਆਪਾਂ ਕੀ ਕਰਨਾ, ਹੁਣ ਇਹਦਾ ਹਾਫ ਅੱਧ ਕਰ ਲਿਓ। ਜੇ ਤੁਹਾਡਾ 20 ਇੰਚ ਘੇਰਾ ਤਾਂ 10 ਇੰਚ ਕਰ ਲਿਓ। ਵੈਸੇ ਜਿਹੜਾ ਆਪਾਂ ਡਿਜ਼ਾਈਨ ਬਣਾ ਰਹੇ ਹਾਂ ਜ਼ਰੂਰੀ ਨਹੀਂ ਹੈ ਪਰ ਵੀ ਅੱਧ ਹੀ ਕਰਨਾ ਜਾਂ ਕੁਛ ਵੀ। ਜਿਵੇਂ ਮੇਰਾ 22 ਇੰਚ ਘੇਰਾ, 11 ਇੰਚ ਕਰ ਲਿਆ ਮੈਂ। ਇਹਦੇ ਨਾਲ ਥੋੜ੍ਹਾ ਜਿਹਾ ਐਂ ਆ ਵੀ ਆਪਣੇ ਕੋਲ ਦੋ ਪਾਰਟ ਜੇ ਬਣ ਜਾਣਗੇ ਤਾਂ ਜਦੋਂ ਆਪਾਂ ਸੂਟ ਛਾਪਾਂਗੇ ਤਾਂ ਆਪਾਂ ਨੂੰ ਥੋੜ੍ਹੀ ਜਿਹੀ ਆਸਾਨੀ ਰਹੂਗੀ। ਹੁਣ ਆਪਾਂ ਇੱਕ ਸਾਈਡ ਨੂੰ ਕਰਕੇ ਇਹਦੇ 'ਤੇ ਛਾਪਦੇ ਹਾਂ ਡਿਜ਼ਾਈਨ। ਹੁਣ ਦੇਖੋ, ਇੱਕ ਦੋ ਦੋ ਤਰੀਕੇ ਨਾਲ ਆਪਾਂ ਛਾਪ ਸਕਦੇ ਹਾਂ ਇਹਨੂੰ। ਇੱਕ ਤਾਂ ਤੁਸੀਂ ਦੇਖੋ, ਜਿਵੇਂ ਹੁਣ ਆਪਾਂ ਇਹ ਵਾਲੀ ਨਿਸ਼ਾਨੀ ਲਾਈ ਹੈ ਨਾ, ਤੇ ਇੱਕ ਆਹ ਵਾਲੀ ਲਾਈ ਹੈ ਇੱਧਰ। ਹੁਣ ਦੋ ਤਰੀਕੇ ਅਪਣਾ ਸਕਦੇ ਹੋ ਤੁਸੀਂ। ਇੱਕ ਤਾਂ ਇਹ ਕਿ ਇੱਥੋਂ 5-5 ਇੰਚ ਤੇ ਜਾਂ 4-4 ਇੰਚ ਤੇ ਨਿਸ਼ਾਨ ਲਾ ਕੇ, ਜਿਵੇਂ ਇਹ ਆਪਾਂ 5 ਤੇ ਲਾ ਲਿਆ, ਠੀਕ ਹੈ, ਇਸ ਤੋਂ ਬਾਅਦ 10 ਤੇ ਲਾ ਲਿਆ। ਆਪਾਂ ਕੀ ਕਰਨਾ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਆਪਾਂ ਇੱਦਾਂ ਬਾਕਸ ਬਣਾਉਣੇ ਨੇ, ਤੁਸੀਂ ਦੇਖੇ ਹੋਣਗੇ ਇੱਦਾਂ ਬਾਕਸ ਬਣਾ ਕੇ ਜਿਹੜਾ ਆਹ ਪੁਆਇੰਟ ਛੱਡੇ ਨੇ ਨਾ ਆਪਾਂ, ਮੈਂ ਤੁਹਾਨੂੰ ਇੱਥੇ ਫੋਟੋ ਵੀ ਸ਼ੋਅ ਕਰ ਦੂੰਗੀ ਨਾਲ ਤੁਹਾਨੂੰ, ਠੀਕ ਹੈ, ਸਾਈਡ ਤੇ। ਤਾਂ ਜਿਹੜੇ ਮੈਂ ਇਸ ਬਾਕਸ ਨਾਲ ਡਿਜ਼ਾਈਨ ਬਣਾਏ ਨੇ ਜਾਂ ਹੁਣ ਤੱਕ ਆਪਾਂ ਦੇਖੇ ਨੇ ਕਿ ਆਹ ਬਾਕਸ ਦੇ ਜਿਹੜੇ ਜਿਹੜੇ ਸਿਰੇ ਨੇ ਇਹਨਾਂ 'ਤੇ ਅਗਲਾ ਫੁੱਲ ਬਣਾ ਦਿੰਦਾ ਅਤੇ ਇਹ ਸਿੰਗਲ ਜਾਂ ਰਨਿੰਗ ਸਟਿਚ ਲਾ ਲਓ ਜਾਂ ਬੈਕ ਸਟਿਚ ਦੇ ਨਾਲ ਇੱਦਾਂ ਜਾਲ ਜਿਹਾ ਬਣ ਜਾਂਦਾ। ਪੂਰੇ ਸੂਟ 'ਤੇ ਬਣਾ ਲਓ ਚਾਹੇ ਘੇਰੇ 'ਤੇ ਬਣਾ ਲਓ, ਇੱਥੇ ਤੁਸੀਂ ਜਿਹੜਾ ਮਰਜ਼ੀ ਫੁੱਲ ਆ ਜਿਹੜਾ ਇੱਥੇ ਆਪਾਂ ਪਾ ਸਕਦੇ ਹਾਂ, ਠੀਕ ਹੈ। ਕਾਫੀ ਟ੍ਰੈਂਡਿੰਗ ਦੇ ਵਿੱਚ ਸੀਗਾ ਇਹ ਡਿਜ਼ਾਈਨ, ਤਾਂ ਤੁਸੀਂ ਇਹ ਚੀਜ਼ ਵੀ ਕਰ ਸਕਦੇ ਹੋ। ਇਹ ਮੇਰੇ ਕੋਲ ਫਿਕਸ ਹੈ ਡਿਜ਼ਾਈਨ ਬਣਿਆ ਹੋਇਆ, ਕਿਉਂਕਿ ਮੈਂ ਕਾਫੀ ਜਿਹੜੇ ਡਿਜ਼ਾਈਨ ਨੇ ਉਹ ਇੱਦਾਂ ਬਣਾ ਚੁੱਕੀ ਹਾਂ ਐਮਬਰਾਇਡਰੀ ਦੇ, ਮਸ਼ੀਨ ਐਮਬਰਾਇਡਰੀ ਦੇ, ਤਾਂ ਮੇਰੇ ਕੋਲ ਤਾਂ ਇਹ ਟਰੇਸ ਬਣੀ ਹੋਈ ਹੈ, ਠੀਕ ਹੈ। ਜੇ ਤੁਸੀਂ ਇੱਦਾਂ ਟਰੇਸ ਬਣਾਉਣੀ ਆ ਤਾਂ ਇਹ ਮੇਰੇ ਕੋਲ 3 ਇੰਚ ਦਾ ਲਗਭਗ ਬਾਕਸ ਹੈ ਇੱਕ। ਜੇ ਆਪਾਂ ਇਹ ਆਹ ਪੁਆਇੰਟ ਹੈ ਨਾ, ਇਹ ਸੈਂਟਰ ਹੈ ਇਹਨਾਂ ਦਾ, ਠੀਕ ਹੈ, ਤਾਂ ਇਸ ਪੁਆਇੰਟ ਤੋਂ ਤੁਸੀਂ ਇਸ ਪੁਆਇੰਟ ਤੱਕ ਲਗਭਗ ਮੇਰਾ 3, ਪੌਣੇ ਕੁ 3 ਇੰਚ ਦਾ ਫਾਸਲਾ ਹੈਗਾ। ਤਾਂ ਇਹ ਮੇਰਾ ਫਿਕਸ ਬਾਕਸ ਬਣੇ ਹੋਏ ਨੇ, ਮੈਂ ਤਾਂ ਇੱਦਾਂ ਹੀ ਛਾਪ ਦਿਆਂਗੀ। ਜੇ ਤੁਹਾਨੂੰ ਇੱਦਾਂ ਛਾਪਣਾ ਔਖਾ ਲੱਗਦਾ ਤਾਂ ਥੋੜ੍ਹੇ ਜਿਹੇ ਵੱਡੇ ਬਾਕਸ ਬਣਾ ਲਿਓ।
ਤੁਸੀਂ ਕੀ ਕਰਨਾ, ਜਾਂ ਤਾਂ 5 ਇੰਚ ਦਾ ਬਾਕਸ ਬਣਾ ਲਿਓ, ਠੀਕ ਹੈ, ਜਿਵੇਂ ਆਪਾਂ 5 ਇੰਚ 'ਤੇ ਨਿਸ਼ਾਨੀ ਲਗਾਈ ਸੀ। ਬਸ ਡੱਬੇ ਬਣਾਉਣੇ ਆ ਆਪਣੇ ਘੇਰੇ ਦੇ ਹਿਸਾਬ ਨਾਲ, ਜਿੰਨਾ ਮਰਜ਼ੀ ਸਾਈਜ਼ ਰੱਖ ਲਿਓ, 4 ਇੰਚ ਰੱਖ ਲਿਓ, ਜਿਵੇਂ ਆਹ 4 ਇੰਚ ਰੱਖ ਲੈਂਦੇ ਆਪਾਂ, ਠੀਕ ਹੈ, 8 ਇੰਚ ਹੋ ਗਿਆ, ਫਿਰ 12 ਇੰਚ 'ਤੇ ਲੱਗ ਜੂ ਨਿਸ਼ਾਨ, ਠੀਕ ਹੈ। ਮੈਂ ਤੁਹਾਨੂੰ ਰਫਲੀ ਇੱਕ ਸਟਰਕਚਰ ਜਿਹਾ ਬਣਾ ਕੇ ਦਿਖਾ ਦਿੰਦੀ ਹਾਂ। ਇੱਧਰੋਂ ਫਿਰ ਆਪਾਂ 4-4 ਇੰਚ 'ਤੇ ਲਾਵਾਂਗੇ, 4 ਇੰਚ 'ਤੇ ਲੱਗ ਗਿਆ, 8 ਇੰਚ 'ਤੇ ਲੱਗ ਗਿਆ। ਫਿਰ ਇੱਦਾਂ ਹੀ ਜੇ ਆਪਾਂ ਇੱਧਰੋਂ ਲਾਵਾਂਗੇ ਉੱਪਰਲੀ ਸਾਈਡ ਤੋਂ ਹੈ ਨਾ, ਫਿਰ 4 ਇੰਚ 'ਤੇ ਲੱਗ ਗਿਆ, 8 ਇੰਚ 'ਤੇ, 12 ਇੰਚ 'ਤੇ, ਐਂ ਅੱਗੇ ਅੱਗੇ ਲਾਈ ਜਾਵੇ। 5-5 ਇੰਚ ਰੱਖ ਲਿਓ, 4-4 ਰੱਖ ਲਿਓ, ਠੀਕ ਹੈ, ਜਿੰਨਾ ਵੀ ਰੱਖਣਾ। ਹੁਣ ਇਹ ਤੋਂ ਬਾਅਦ ਤੁਸੀਂ ਕੀ ਕਰਨਾ, ਜਿਵੇਂ ਆਪਣੀ ਇਹ ਨਿਸ਼ਾਨੇ ਹੋ ਗਏ ਨਾ, ਨਿਸ਼ਾਨ ਲਾਏ ਨੇ ਜਿਹੜੇ ਆਪਾਂ, ਤਾਂ ਇਹਨਾਂ ਨੂੰ ਐਂ ਟੇਢੇ ਲੋਟ ਮਿਲਾ ਦੇਣਾ, ਠੀਕ ਹੈ। ਜਿਵੇਂ ਐ 4 ਇੰਚ ਤੋਂ 4 ਇੰਚ, ਠੀਕ ਹੈ, ਐਂ ਇਹਦੇ ਤੋਂ 8 ਇੰਚ ਤੋਂ 8 ਇੰਚ, ਫਿਰ ਨੈਕਸਟ ਨੈਕਸਟ ਕਿੱਧਰ ਗਿਆ? ਆ ਸੀਗਾ। ਐਂ ਤੁਸੀਂ ਸਾਰੇ ਜਿਹੜੇ ਨਿਸ਼ਾਨ ਨੇ ਉਹ ਮਿਲਾ ਦੇਣੇ ਨੇ ਜਿੱਥੇ ਜਿੱਥੇ ਵੀ ਤੁਹਾਨੂੰ ਦਿਖਦੇ ਨੇ। ਫਿਰ ਉਸ ਤੋਂ ਬਾਅਦ ਐਂ ਟੇਢੇ ਲੋਟ ਮਿਲਾ ਦੇਣੇ ਨੇ, ਠੀਕ ਹੈ। ਜਿਵੇਂ ਆਹ ਵਾਲੇ ਸੀਗੇ, ਜੇ ਆਪਾਂ ਇੱਧਰੋਂ ਸ਼ੁਰੂ ਕਰ ਲਈਏ, ਇਹ ਮਿਲ ਗਿਆ, ਇਹ ਵਾਲਾ ਹੋ ਗਿਆ, ਬਣ ਗਏ ਨਾ ਬਾਕਸ। ਦੇਖੋ ਮੇਰੇ ਕੋਲ ਟਰੇਸ ਹੈ, ਇਸ ਲਈ ਮੈਂ ਤਾਂ ਉਹ ਤੋਂ ਹੀ ਛਾਪ ਦੇਣਾ, ਇਹ ਮੈਂ ਤੁਹਾਨੂੰ ਦੱਸਣ ਲਈ ਸੀ ਸਿਰਫ। ਦੇਖੋ ਇਹ ਬਾਕਸ ਬਣ ਗਏ। ਆਹ ਘੱਟ ਦਿਖ ਰਿਹਾ ਇਹਦੇ, ਦਿਖਦਾ I think ਹੈ ਨਾ, ਹਾਂਜੀ ਦਿਖ ਰਿਹਾ। ਤਾਂ ਤੁਸੀਂ ਇੱਦਾਂ ਇੱਦਾਂ ਬਾਕਸ ਬਣਾ ਲਿਓ। ਦੇਖੋ ਇਹ ਬਾਕਸ ਬਣ ਗਿਆ ਨਾ। ਆਪਾਂ 4-4 ਇੰਚ 'ਤੇ ਬਾਕਸ ਬਣਾ ਲਏ, 5 'ਤੇ ਬਣਾਉਂਗੇ 5 'ਤੇ, ਉੱਪਰ ਘੇਰਾ ਜਿੰਨਾ ਤੁਸੀਂ ਰੱਖਣਾ ਚਾਹੋ। ਆਪਾਂ ਹੁਣ ਇਹ 2 ਬਾਕਸ ਦਾ ਰੱਖਿਆ ਸੀਗਾ, 4 ਇੰਚ ਇਹ, 4 ਇੰਚ ਇਹ, ਤਾਂ 8 ਇੰਚ ਦਾ ਗਿੱਠ ਦਾ ਘੇਰਾ ਤੁਹਾਡਾ ਬਣ ਗਿਆ। ਚਾਹੇ ਤੁਸੀਂ ਬਿਲਕੁਲ ਗਲੇ ਤੱਕ ਇੱਦਾਂ ਜਾਲ ਬਣਾ ਲਿਓ, ਠੀਕ ਹੈ, ਉਹ ਵੀ ਸਹੀ ਰਹੂਗਾ। ਇਹ ਦੇਖੋ ਬਾਕਸ ਬਿਲਕੁਲ ਇੱਕੋ ਜਿਹੇ ਬਣੇ ਨੇ। ਤਾਂ ਇਹਦਾ ਜਿਹੜਾ ਇਹ ਪੁਆਇੰਟ ਹੈ, ਚਾਹੇ ਤਾਂ ਤੁਸੀਂ ਇੱਥੇ ਬੂਟੀ ਬਣਾ ਲਓ, ਜਿਹੜੇ ਇਹਦਾ ਸੈਂਟਰ ਹੋਊਗਾ ਆਹ ਵਾਲਾ ਪੁਆਇੰਟ ਜਿੱਥੇ ਦੋਨੇ ਸਿਰੇ ਮਿਲਣਗੇ, ਤਾਂ ਉਹ ਚਾਹੇ ਤਾਂ ਉਸ ਪੁਆਇੰਟ 'ਤੇ ਬੂਟੀ ਬਣਾ ਲਿਓ, ਠੀਕ ਹੈ। ਜੇ ਇਸ ਪੁਆਇੰਟ 'ਤੇ ਨਹੀਂ ਬਣਾਉਣੀ ਤਾਂ ਜਿਹੜਾ ਬਾਕਸ ਦਾ ਸੈਂਟਰ ਹੈ ਤੁਸੀਂ ਇੱਥੇ ਬਣਾ ਸਕਦੇ ਹੋ। ਜਿਹੜੀ ਮਰਜ਼ੀ ਬੂਟੀ ਬਣਾ ਲਓ। ਜੇ ਤੁਹਾਨੂੰ ਸਿੰਗਲ ਡੱਬੀ ਵਾਲੀ ਬਣਾਉਣੀ ਆ ਗਈ ਉਹ ਬਣਾ ਲਓ, ਜੇ 4 ਡੱਬੀ ਵਾਲੀ ਆ ਗਈ ਉਹ ਬਣਾ ਲਓ। 16 ਵਾਲੀ ਤਾਂ ਵੈਸੇ ਜ਼ਿਆਦਾ ਵੱਡੀ ਹੋ ਜਾਏਗੀ, ਉਹ ਇਹਦੇ ਵਿੱਚ ਆਉਣੀ ਨਹੀਂ, ਫਿਰ ਤੁਸੀਂ ਬਾਕਸ ਹੋਰ ਵੱਡੇ ਕਰ ਲਿਓ। ਤਾਂ ਤੁਸੀਂ ਇੱਥੇ ਜਿਹੜੀ ਮਰਜ਼ੀ ਬੂਟੀ ਹੈ ਜਿਹੜੀ ਉਹ ਛਾਪ ਸਕਦੇ ਹੋ। ਤਾਂ ਹੁਣ ਆਪਾਂ ਜ਼ਰੂਰੀ ਨਹੀਂ ਇਹੀ ਡਿਜ਼ਾਈਨ ਬਣਾਉਣਾ, ਠੀਕ ਹੈ, ਜਿਹੜਾ ਮਰਜ਼ੀ ਡਿਜ਼ਾਈਨ ਬਣਾ ਲਓ ਤੁਸੀਂ। ਆਪਾਂ ਇੱਕ ਵਾਰੀ ਸੂਟ ਤਿਆਰ ਕਰਨਾ ਬਸ ਆਪਦੇ ਹੱਥੀਂ, ਤਾਂ ਕਿ ਸਾਨੂੰ ਇਹ ਸੈਟਿਸਫੈਕਸ਼ਨ ਹੋ ਸਕੇ ਕਿ ਅਸੀਂ ਜਿਹੜੀ ਇਹ ਸਿੰਧੀ ਬੂਟੀ ਦੀ ਕਢਾਈ ਆ ਉਹ ਸਿੱਖ ਲਈ ਅਤੇ ਸਾਨੂੰ ਆ ਗਈ ਬਣਾਉਣੀ, ਠੀਕ ਹੈ। ਤਾਂ ਹੁਣ ਆਪਾਂ ਇਹਨੂੰ ਸੂਟ ਨੂੰ ਟਰੇਸ ਕਰਦੇ ਹਾਂ ਇਹਦੇ ਨਾਲ, ਠੀਕ ਹੈ। ਇਹ ਤੁਹਾਨੂੰ ਮੈਂ ਡਿਜ਼ਾਈਨ ਇੱਥੇ ਸਕਰੀਨ 'ਤੇ ਸ਼ੋਅ ਕਰਤੇ ਨੇ, ਉਹ ਤੁਸੀਂ ਚੈੱਕ ਕਰ ਲਿਓ, ਉੱਦਾਂ ਵੀ ਤੁਸੀਂ ਬਣਾ ਸਕਦੇ ਹੋ। ਆਪਾਂ ਲੈ ਲੈਣਾ ਜੀ ਨੀਲ, ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ, ਠੀਕ ਹੈ। ਇਹ ਤੁਸੀਂ ਧਿਆਨ ਰੱਖਿਓ ਕਿ ਜਦੋਂ ਵੀ ਤੁਸੀਂ ਨੀਲ ਨਾਲ ਛਾਪਣਾ, ਨੀਲ ਦੇ ਵਿੱਚ ਆਪਾਂ ਤੇਲ ਪਾਉਣੇ ਹੁੰਦੇ ਆ, ਮਸ਼ੀਨ ਦਾ ਤੇਲ ਪਾ ਲਓ, ਜੇ ਮਿੱਟੀ ਦਾ ਮਿਲਦਾ ਮਿੱਟੀ ਦਾ ਪਾ ਲਓ, ਵੈਸੇ ਉਹ ਮਿਲਦਾ ਨਹੀਂ ਹੈ, ਇਸ ਲਈ ਆਪਾਂ ਮਸ਼ੀਨ ਦਾ ਤੇਲ ਪਾ ਲੈਂਦੇ ਹੁੰਦੇ ਇਹਦੇ ਵਿੱਚ। ਅਤੇ ਇਸ ਲਈ ਇਹਨੂੰ ਕੀ ਕਰਨਾ, ਤੁਸੀਂ ਜਦੋਂ ਛਾਪਣਾ ਤਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ। ਜੇ ਨਹੀਂ ਨਿਚੋੜੋਗੇ ਤਾਂ ਫਿਰ ਇਹ ਨੀਚੇ ਤੇਲ ਫੈਲ ਜਾਂਦਾ, ਫੈਲਣ ਨਾਲ ਸਾਡਾ ਡਿਜ਼ਾਈਨ ਆ ਜਿਹੜਾ ਉਹ ਪ੍ਰੋਪਰ ਦਿਖਦਾ ਨਹੀਂ ਅਤੇ ਮਿਕਸ ਜਿਹਾ ਹੋ ਜਾਂਦਾ ਨੀਚੇ। ਹੁਣ ਆਪਾਂ ਕੀ ਕਰਨਾ, ਆਹ ਆਪਣੇ ਕੋਲੇ ਸਿੱਧੀ ਲਾਈਨ ਹੈ ਨਾ ਮਾਰੀ ਹੋਈ ਮਾਰਕਰ ਨਾਲ, ਅਤੇ ਉੱਧਰੋਂ ਇਹ ਵਾਲੀ ਸਿੱਧੀ ਲਾਈਨ ਆ, ਠੀਕ ਹੈ, ਉੱਧਰੋਂ ਇਹ ਵਾਲਾ ਆਪਣਾ ਬਾਰਡਰ ਸਾਈਡ ਹੋ ਗਈ, ਠੀਕ ਹੈ। ਤਾਂ ਆਪਾਂ ਜਦੋਂ ਇਹਨੂੰ ਰੱਖਣਾ ਤਾਂ ਇਸ ਬਾਕਸ ਨੂੰ ਇੱਦਾਂ ਪ੍ਰੋਪਰ ਆਹ ਲਾਈਨ ਤੇ ਲਾਈਨ, ਆਹ ਵਾਲੀ ਲਾਈਨ ਤੇ ਆਹ ਲਾਈਨ, ਠੀਕ ਹੈ। ਤਾਂ ਸੈਂਟਰ ਲਗਭਗ ਸੈਂਟਰ ਆਹ ਸੀਗਾ ਸੈਂਟਰ ਆਪਣਾ, ਠੀਕ ਹੈ। ਤਾਂ ਇਸ ਸੈਂਟਰ 'ਤੇ ਹੀ ਆ ਜਾਣਾ ਇਹਨੇ, ਕਿਉਂਕਿ ਮੇਰੀ ਟਰੇਸ ਮੈਂ ਆਪਣੇ ਘੇਰੇ ਦੇ ਹਿਸਾਬ ਨਾਲ ਬਣਾਈ ਹੋਈ ਸੀ। ਤੇ ਜੇ ਕੋਈ ਹੋਰ ਨਾਪ ਦਾ ਆਪਾਂ ਜਦੋਂ ਐਮਬਰਾਇਡਰੀ ਕਰਦੇ ਹਾਂ ਤਾਂ ਆਪਾਂ ਵੱਧ ਘੱਟ ਕਰ ਲੈਂਦੇ ਹੁੰਦੇ ਹਾਂ। ਇਹਨੂੰ ਵੀ ਵਾਰ-ਵਾਰ ਰੱਖ ਕੇ ਛਾਪਿਆ ਜਾਊਗਾ ਇੱਕ ਵਾਰੀ। ਇਹ 10 ਤੋਂ 11 ਇੰਚ ਦੀ ਮੈਂ ਟਰੇਸ ਲਗਭਗ ਹਰੇਕ ਬਣਾਉਣੀ ਹੁੰਦੀ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਛਾਪ ਦੇਣਾ ਹੈ। ਦੇਖੋ, ਦੇਖਦਾ ਨਾ, ਛਪ ਗਿਆ ਵਧੀਆ। ਬਸ ਇਹ ਧਿਆਨ ਰੱਖਣਾ ਕਿ ਨੀਚੇ ਪ੍ਰੋਪਰ ਛਪ ਜਾਵੇ, ਨਹੀਂ ਤਾਂ ਫਿਰ ਤੁਹਾਨੂੰ ਬਾਅਦ ਵਿੱਚ ਨਾ ਦਿੱਕਤ ਆਊਗੀ। ਇਹਨੂੰ ਆਪਾਂ ਕਰ ਲਾਂਗੇ ਸਾਫ਼। ਵੈਸੇ ਵਾਰ-ਵਾਰ ਸਾਫ਼ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਮੈਨੂੰ ਐ ਤੁਹਾਨੂੰ ਪ੍ਰੋਪਰ ਨੀਚੇ ਤੋਂ ਨਿਸ਼ਾਨ ਦਿਸਣ ਜਦੋਂ ਆਪਾਂ ਟਰੇਸ ਨੂੰ ਰੱਖਦੇ ਹਾਂ, ਇਸ ਲਈ ਆਪਾਂ ਛਾਪਣ ਲੱਗੇ ਇਹਨੂੰ ਸਾਫ਼ ਕਰ ਲੈਂਦੇ ਹਾਂ ਵਾਰ-ਵਾਰ। ਦੇਖੋ, ਬਣ ਗਿਆ ਨਾ ਵਧੀਆ ਘੇਰਾ। ਹੁਣ ਇਹਦੇ ਉੱਪਰ ਉੱਪਰ ਹੀ ਆਪਾਂ ਐਮਬਰਾਇਡਰੀ ਕਰ ਦੇਣੀ ਹੈ। ਜਿਹੜਾ ਆਪਾਂ ਛਾਪਿਆ ਸੀ, ਦੇਖੋ ਇਹ ਥੋੜ੍ਹਾ ਵੱਡਾ ਸੀ ਨਾ ਬਾਕਸ 4 ਇੰਚ ਦਾ, ਇਹ ਇੱਥੇ ਐਂਡ ਹੋ ਰਿਹਾ ਅਤੇ ਇਹ ਇੱਥੇ ਹੋ ਰਿਹਾ। ਇਹ ਮੇਰਾ 3 ਕੁ ਇੰਚ ਦਾ ਜਿਹੜਾ ਟਰੇਸ ਬਣੀ ਹੋਈ ਆ, ਆਪਾਂ ਇਹੀ ਛਾਪ ਲਈਏ। ਹੁਣ ਐਂ ਆਪਾਂ ਇੱਧਰਲੀ ਸਾਈਡ ਰੱਖ ਕੇ ਛਾਪ ਲਾਂਗੇ, ਠੀਕ ਹੈ। ਦੇਖੋ, ਇੱਥੇ ਬਾਕਸ ਮੈਚ ਕਰ ਗਿਆ ਬਾਕਸ ਨਾਲ ਬਾਕਸ, ਤਾਂ ਆਪਾਂ ਇਹ ਤੋਂ ਅੱਗੇ ਇੱਦਾਂ ਹੀ ਛਾਪ ਲਾਂਗੇ ਰੱਖ ਕੇ, ਠੀਕ ਹੈ।
ਹੁਣ ਆਪਾਂ ਟਰੇਸ ਸਾਰਾ ਕਰ ਲਿਆ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਜੇ ਵੈਸੇ ਤਾਂ ਤੁਹਾਡਾ ਹੱਥ ਇੰਨਾ ਕੁ ਟਿਕ ਜਾਣਾ ਚਾਹੀਦਾ ਕਿ ਤੁਹਾਨੂੰ ਇੱਥੇ ਸਿੰਧੀ ਬੂਟੀ ਛਾਪਣ ਦੀ ਜ਼ਰੂਰਤ ਹੀ ਨਾ ਪਵੇ, ਤੁਸੀਂ ਬਿਨਾਂ ਛਾਪੇ ਹੀ ਟਾਂਕਾ ਜਿਹੜਾ ਭਰ ਸਕੋ। ਪਰ ਹੁਣ ਆਪਾਂ ਇੱਥੇ ਇਹ ਵਾਲੀ ਟਰੇਸ ਜਿਹੜੀ ਆਪਣੀ ਸੀਗੀ ਨਾ, ਛੋਟਾ ਬਾਕਸ, ਛੋਟੀ 4 ਬਾਕਸ ਵਾਲੀ ਛੋਟੀ ਜਿਹੜੀ ਟਰੇਸ ਆਪਣੀ, ਇਹ ਦੇਖੋ ਇਹ 1 ਸੈਂਟੀਮੀਟਰ ਵਾਲੀ ਹੈ, ਇਹ ਹਾਫ, ਲਗਭਗ ਹਾਫ ਵਾਲੀ ਹੈ। ਤਾਂ ਇਹਨੂੰ ਆਪਾਂ ਕੀ ਕਰਨਾ, ਜਿਹੜੇ ਆਹ ਸੈਂਟਰ ਪੁਆਇੰਟ ਨੇ, ਦਿਖ ਰਹੇ ਨਾ, ਇਹ ਸੈਂਟਰ ਪੁਆਇੰਟ ਤੇ ਆਪਾਂ ਇਹਦਾ ਸੈਂਟਰ ਰੱਖਣਾ, ਇਹਦਾ ਸੈਂਟਰ ਇਸ ਸੈਂਟਰ ਪੁਆਇੰਟ ਤੇ ਹੋਣਾ ਚਾਹੀਦਾ। ਤਾਂ ਆਪਾਂ ਐਂ ਸਿੰਪਲ ਰੱਖ ਕੇ ਡਾਇਰੈਕਸ਼ਨ ਆਪਣੇ ਹਿਸਾਬ ਨਾਲ ਜਿੱਧਰ ਨੂੰ ਮਰਜ਼ੀ ਰੱਖ ਲਿਓ, ਜਿੱਧਰ ਨੂੰ ਤੁਹਾਨੂੰ ਜ਼ਿਆਦਾ ਸਹੀ ਲੱਗਦੀ ਹੈ, ਕੰਫਰਟੇਬਲ ਲੱਗਦੀ ਹੈ। ਛਪੀ ਨਹੀਂ ਪੂਰੀ, ਚਲ ਇੱਧਰ ਛਾਪ ਲੈਂਦੇ ਹਾਂ। ਸੈਂਟਰ, ਠੀਕ ਹੈ, ਸੈਂਟਰ ਦੇ ਵਿੱਚ ਰੱਖ ਕੇ ਤੁਸੀਂ ਇਹਨੂੰ ਛਾਪ ਲੈਣਾ, ਦੇਖੋ, ਠੀਕ ਹੈ। ਤਾਂ ਸਾਰੇ ਜਿਹੜੇ ਸੈਂਟਰ ਪੁਆਇੰਟ ਨੇ ਆਪਾਂ ਉਹਦੇ ਤੇ ਇਹਨੂੰ ਛਾਪ ਲੈਣਾ।
ਠੀਕ ਹੈ, ਜਿੱਥੇ ਜਿੱਥੇ ਵੀ ਤੁਹਾਡਾ ਸੈਂਟਰ ਪੁਆਇੰਟ ਬਣਦਾ ਸਾਰੇ ਕਿਤੇ ਇਹਨੂੰ ਛਾਪ ਲਿਓ। ਇੱਕ ਸਾਈਡ ਤੋਂ ਲੱਗ ਜਾਓ, ਵੈਸੇ ਮੈਂ ਤਾਂ ਰੈਂਡਮਲੀ ਬਣਾ ਰਹੀ ਹਾਂ। ਦੇਖੋ, ਤਾਂ ਇੱਦਾਂ ਤੁਸੀਂ ਸਾਰੇ ਜਿਹੜੇ ਬਾਕਸ ਨੇ ਸਾਰੇ ਸੈਂਟਰ ਪੁਆਇੰਟਾਂ ਤੇ ਛਾਪ ਲੈਣੇ ਨੇ। ਠੀਕ ਹੈ, ਇੱਦਾਂ ਤੁਸੀਂ ਛਾਪ ਲਿਓ ਉਹਨੂੰ ਸਾਰੇ ਨੂੰ, ਤੇ ਇਹ ਫਿਰ ਉਸ ਤੋਂ ਬਾਅਦ ਆਪਾਂ ਇਹਦਾ ਵਰਕ ਕਰਦੇ ਹਾਂ। ਹੁਣ ਆਪਾਂ ਨੇ ਛਾਪ ਤਾਂ ਲਿਆ, ਇਹਨੂੰ ਟਰੇਸ ਕਰ ਲਿਆ। ਹੁਣ ਆਪਾਂ ਇਹਦੇ ਤੇ ਡਿਜ਼ਾਈਨ ਬਣਾਵਾਂਗੇ। ਡਿਜ਼ਾਈਨ ਬਣਾਉਣ ਲਈ ਆਪਾਂ ਨੂੰ ਚਾਹੀਦੇ ਨੇ ਥ੍ਰੈਡ। ਇਹ ਆਪਾਂ ਗੁੱਚੀ ਵਾਲੇ ਥ੍ਰੈਡ ਲਏ ਨੇ, ਠੀਕ ਹੈ। ਇਹ ਹੈਗਾ J157 number green ਹੈ ਡੋਲੀ ਦਾ, ਠੀਕ ਹੈ। ਤੇ ਇਹ ਹੈਗਾ ਆਪਣੇ ਕੋਲੇ ਰੰਗੋਲੀ ਦਾ, ਰੰਗੋਲੀ ਕੰਪਨੀ ਦਾ, ਪਰ ਇਹਦੇ ਉੱਤੇ ਨੰਬਰ ਗੁੱਟੀ ਤੇ ਨਹੀਂ ਲਿਖਿਆ ਹੋਇਆ। ਇਹਦਾ ਨੰਬਰ ਹੈਗਾ R12312, magenta colour ਹੈ ਇਹ, ਠੀਕ ਹੈ, ਮਜੈਂਟਾ। ਇਹਦੀ ਗੁੱਟੀ ਤੇ ਨੰਬਰ ਲਿਖਿਆ ਹੋਇਆ, ਪਰ ਆਹ ਨੰਬਰ ਹੈ ਇਹਦਾ 12312, ਠੀਕ ਹੈ। ਤਾਂ ਜਿਹੜਾ ਮਰਜ਼ੀ ਤੁਸੀਂ ਆਪਣੀ ਮੈਚਿੰਗ ਦੇ ਹਿਸਾਬ ਨਾਲ ਉਹ ਕਰ ਲਿਓ, ਕਿਉਂਕਿ ਮੇਰੇ ਜਿਹੜੇ ਕਲਰ ਤੇ ਇਹੀ ਜੱਚ ਰਹੇ ਸੀ ਦੋਨੋਂ ਜ਼ਿਆਦਾ। ਕੁਛ ਚਲੋ ਆਪਣੀ ਮੈਚਿੰਗ ਹੁੰਦੀ ਹੈ ਕਿ ਆਹ ਰੰਗ ਆਪਾਂ ਪਾਉਣਾ ਹੈ ਨਾ। ਤਾਂ ਹੁਣ ਤੁਸੀਂ ਸਿੰਧੀ ਬੂਟੀ ਤਾਂ ਦੇਖੋ ਬਣਾਉਣੀ ਸਿੱਖ ਹੀ ਲਈ ਹੈ, ਉਹ ਨਹੀਂ ਮੈਂ ਇੱਥੇ ਰਿਪੀਟ ਕਰਾਂਗੀ, ਠੀਕ ਹੈ। ਉਹ ਆਪਾਂ ਕਿੰਨੀਆਂ ਵੀਡੀਓ ਬਣਾ ਲਈਆਂ, ਜਿਹੜੀ ਮਰਜ਼ੀ ਵੀਡੀਓ ਦੇਖ ਲਿਓ। ਤੇ ਹੁਣ ਮੈਂ ਤੁਹਾਨੂੰ ਸਿਰਫ ਇਹਦੀ ਆਊਟਲਾਈਨਿੰਗ ਜਿਹੜੀ ਆਪਾਂ ਬਾਕਸ ਦੀ ਕਰਨੀ ਆ ਉਹ ਤੁਹਾਨੂੰ ਮੋਟੀ ਮੋਟੀ ਜੀ ਦੱਸ ਦਿੰਦੀ ਹਾਂ। ਆਪਾਂ ਕਿਸੇ ਵੀ ਇੱਕ ਸਿਰੇ ਤੋਂ ਥ੍ਰੈਡ ਜਿਹੜਾ ਬਾਹਰ ਕੱਢ ਲਾਂਗੇ। ਜਿਵੇਂ ਹੁਣ ਇਹ ਵਾਲਾ ਪੁਆਇੰਟ ਆ ਜਿਹੜਾ ਆਪਣਾ, ਇੱਥੋਂ ਸ਼ੁਰੂ ਕਰ ਲੈਂਦੇ ਆਪਾਂ, ਜਾਂ ਇੱਥੋਂ ਕਰ ਲਓ, ਇੱਥੋਂ ਅੱਗੇ ਜਾਈ ਜਾਵਾਂਗੇ, ਜਿੱਥੋਂ ਮਰਜ਼ੀ ਤੁਸੀਂ ਸ਼ੁਰੂ ਕਰ ਲਿਓ। ਜਿਵੇਂ ਹੁਣ ਆਪਾਂ ਇੱਥੋਂ ਕਰ ਲੈਂਦੇ ਹਾਂ, ਮੈਂ ਫਰੇਮ ਵੀ ਨਹੀਂ ਲਾ ਰਹੀ, ਇੱਕ ਵਾਰੀ ਤੁਹਾਨੂੰ ਮੋਟਾ ਚੱਲ ਲਾ ਹੀ ਲੈਂਦੇ ਹਾਂ, ਇਹਦੇ ਨਾਲ ਥੋੜ੍ਹੀ ਜਿਹੀ ਆਸਾਨੀ ਹੋ ਜੂਗੀ ਤੁਹਾਨੂੰ ਸਮਝਣ 'ਚ। ਰਫਲੀ ਜਿਹਾ ਲਾ ਕੇ ਦਿਖਾ ਰਹੀ ਹਾਂ, ਤੁਸੀਂ ਜ਼ਿਆਦਾ ਟਾਈਟ ਫਰੇਮ ਨਹੀਂ ਲਾਉਣਾ ਸੂਟ 'ਤੇ, ਨਹੀਂ ਤਾਂ ਸੂਟ ਆ ਜਿਹੜਾ ਛਿੱਜ ਜੇਗਾ। ਨੋਰਮਲ ਜਿਹਾ ਰੱਖਣਾ, ਕਿਉਂਕਿ ਹੈਂਡ ਵਰਕ ਲਈ ਆਪਾਂ ਨੂੰ ਜ਼ਿਆਦਾ ਟਾਈਟ ਫਰੇਮ ਦੀ ਜ਼ਰੂਰਤ ਨਹੀਂ ਹੁੰਦੀ। ਬਿਨਾਂ ਫਰੇਮ ਤੋਂ ਵੀ ਹੋ ਜਾਂਦਾ ਇਹ, ਬਸ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ ਫਿਰ। ਹੁਣ ਦੇਖੋ ਆ ਜਾ ਰਿਹਾ ਨਾ ਆਪਣਾ ਜਿਹੜਾ ਸਿਰਾ ਹੈ, ਇੱਥੋਂ ਤੁਸੀਂ ਸਿੰਪਲੀ ਐਂ ਤੋਪੇ ਜਿਹੇ ਭਰ ਲਿਓ, ਜਿਵੇਂ ਆਪਾਂ ਪਹਿਲਾਂ ਬਿਨਾਂ ਮਸ਼ੀਨ ਤੋਂ ਸਿਲਾਈ ਨਹੀਂ ਲਾਉਂਦੇ ਹੁੰਦੇ ਸੀ ਤੋਪੇ ਜਿਹੇ ਭਰ ਭਰ ਕੇ, ਤਾਂ ਇਹਨੂੰ ਰਨਿੰਗ ਸਟਿਚ ਬੋਲਦੇ ਹਾਂ ਆਪਾਂ।
ਜਾਂ ਰਨਿੰਗ ਸਟਿਚ ਪਾ ਲਿਓ, ਚੇਨ ਸਟਿਚ ਪਾ ਲਿਓ, ਠੀਕ ਹੈ, ਸਟੋਨ ਲਾ ਲਿਓ। ਅਤੇ ਜਾਂ ਫਿਰ ਤੁਸੀਂ ਇਹਨਾਂ 'ਚ ਕੁਛ ਵੀ ਨਹੀਂ ਲਾਉਣਾ ਤਾਂ ਤੁਸੀਂ ਸਟੈਮ ਸਟਿਚ ਹੁੰਦਾ ਜਿਹੜਾ ਉਹ ਪਾ ਲਿਓ। ਆਪਾਂ ਪਹਿਲਾਂ ਇੱਕ ਟਿਊਟੋਰੀਅਲ ਬਣਾਇਆ ਹੋਇਆ ਹੈਂਡ ਵਰਕ ਦਾ, ਤੁਸੀਂ ਪਲੇਲਿਸਟ ਦੇ ਵਿੱਚ ਜਦੋਂ ਜਾਓਗੇ ਨਾ, ਉੱਥੇ ਜਾ ਕੇ ਤੁਸੀਂ ਜਦੋਂ ਚੈੱਕ ਕਰੋਗੇ ਹੈਂਡ ਵਰਕ ਟਿਊਟੋਰੀਅਲ, ਉਹਦੇ ਵਿੱਚ ਪਹਿਲੀ ਵੀਡੀਓ ਦੇ ਵਿੱਚ ਹੀ ਆਪਾਂ ਜਿਹੜਾ ਇੱਦਾਂ running stitch, chain stitch, back stitch, split stitch, ਸਾਰੇ ਸਟਿਚ ਨੇ ਜਿਹੜੇ ਉਹਦੇ 'ਚ ਦੱਸੇ ਹੋਏ ਨੇ। ਤਾਂ ਤੁਸੀਂ ਇੱਦਾਂ ਜਿਹੜਾ ਇਹਦੀ ਆਊਟਲਾਈਨਿੰਗ ਕਰ ਸਕਦੇ ਹੋ ਸਾਰੇ ਬਾਕਸ ਭਰ ਕੇ, ਠੀਕ ਹੈ। ਜਿਹੜਾ ਮਰਜ਼ੀ ਸਟਿਚ ਇਸ ਚੀਜ਼ 'ਤੇ ਤੁਸੀਂ ਲਗਾ ਲਿਓ, ਬਣਾ ਲਿਓ। ਇਹ ਤੋਂ ਨੈਕਸਟ ਆਪਾਂ ਆਈਂ ਅੱਗੇ ਕੱਢ ਲਾਂਗੇ, ਠੀਕ ਹੈ। ਤਾਂ ਆਈਂ ਆਪਾਂ ਗਾਹਾਂ ਗਾਹਾਂ ਜਾਈ ਜਾਵਾਂਗੇ। ਮੈਂ ਤੁਹਾਨੂੰ ਇਹਦੀ ਬਾਂਹ ਕੰਪਲੀਟ ਕੀਤੀ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਕਿੱਦਾਂ ਦੀ ਲੁੱਕ ਆਪਣੀ ਬਣੇਗੀ। ਲਓ ਜੀ, ਇਹ ਆਪਾਂ ਇਹਦੀ ਇੱਕ ਬਾਂਹ, ਦੂਸਰੀ ਬਾਂਹ ਰਹਿੰਦੀ ਆ ਅਜੇ, ਇੱਕ ਬਾਂਹ ਆਪਾਂ ਕੰਪਲੀਟ ਕਰ ਲਈ ਅਤੇ ਇਹ ਇਹਦੀ ਫਾਈਨਲ ਲੁੱਕ ਆ। ਦੇਖੋ ਕਿੰਨਾ ਸੋਹਣਾ ਜੱਚ ਰਿਹਾ। ਇਹ ਸਿੰਪਲੀ ਆਪਾਂ ਰਨਿੰਗ ਸਟਿਚ ਪਾਤਾ ਗ੍ਰੀਨ ਕਲਰ ਦਾ, ਡਾਰਕ ਗ੍ਰੀਨ ਦਾ, ਕਿਉਂਕਿ ਲਾਈਟ ਗ੍ਰੀਨ ਸੀਗਾ, ਅਤੇ ਮਜੈਂਟਾ ਕਲਰ ਦੀ ਆਪਾਂ ਬੂਟੀ ਪਾਤੀ ਅਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਗੁੰਦਮਾ ਗੁੰਦਮਾ ਐਨ ਸੂਟ ਬਣਿਆ। ਦੇਖੋ ਜਮਾਂ ਸਿੰਪਲ ਸੂਟ ਸੀ ਅਤੇ ਉਹਦੀ ਲੁੱਕ ਆ ਜਿਹੜੀ ਦੇਖੋ ਪੂਰੀ ਸੋਹਣੀ ਲੁੱਕ ਬਣ ਜਾਣੀ ਹੈ ਜਦੋਂ ਇਹਨੇ ਕੰਪਲੀਟ ਹੋਣਾ। ਤਾਂ ਤੁਸੀਂ ਇੱਦਾਂ ਜੇ ਤੁਹਾਨੂੰ ਜਿਵੇਂ ਇਹ ਨਾ ਕਾਫੀ ਸੰਘਣਾ ਬਣ ਗਿਆ, ਮੇਰੇ ਕੋਲ ਟਰੇਸ ਫਿਕਸ ਸੀਗੀ, 3 ਕੁ ਇੰਚ ਦਾ ਬਾਕਸ ਸੀਗਾ, ਤਾਂ ਤੁਸੀਂ 5 ਇੰਚ ਜਾਂ 4 ਇੰਚ ਦਾ ਬਾਕਸ ਬਣਾ ਲਿਓ, ਉਹਦੇ ਨਾਲ ਥੋੜ੍ਹਾ ਜਿਹਾ ਵਿਰਲਾ ਹੋ ਜਾਊਗਾ। ਵਿਰਲਾ ਹੋਣ ਨਾਲ ਪਤਾ ਕੀ ਹੋਊਗਾ, ਬੂਟੀਆਂ ਥੋੜ੍ਹੀਆਂ ਜਿਹੀਆਂ ਦੂਰ ਪੈਣਗੀਆਂ ਅਤੇ ਛੇਤੀ ਬਣ ਜਾਊਗਾ। ਮੈਨੂੰ ਇਹ ਹੈ ਕਿ ਤੁਸੀਂ ਹੈਵੀ ਕਰਨ ਦੇ ਚੱਕਰ ਵਿੱਚ ਬੋਰ ਨਾ ਹੋ ਜਾਵੋ ਕਿ ਤੁਹਾਡਾ ਚਾਅ ਹੀ ਉਤਰ ਜੇ। ਜਿੰਨਾ ਛੇਤੀ ਤੁਹਾਡਾ ਸੂਟ ਬਣੂਗਾ ਉਨਾ ਤੁਹਾਨੂੰ ਜ਼ਿਆਦਾ ਵਧੀਆ ਲੱਗੂਗਾ, ਠੀਕ ਹੈ। ਪੋਜ਼ੀਟਿਵਿਟੀ ਆਉਂਦੀ ਹੈ, ਪੋਜ਼ੀਟਿਵ ਫੀਲ ਹੁੰਦਾ ਜਦੋਂ ਆਪਾਂ ਕੋਈ ਚੀਜ਼ ਕੰਪਲੀਟ ਕਰਦੇ ਹਾਂ। ਤਾਂ ਤੁਸੀਂ ਥੋੜ੍ਹੇ ਜਿਹੇ ਵੱਡੇ ਬਾਕਸ ਰੱਖ ਲਿਓ, ਇਹ ਚਾਹੇ ਤਾਂ ਇੱਦਾਂ ਫਿਕਸ ਟਰੇਸ ਬਣਾ ਲਿਓ, ਜਦੋਂ ਮਰਜ਼ੀ ਕੰਮ ਆ ਜਾਵੇ ਇਹਦੇ, ਜਿੰਨੇ ਮਰਜ਼ੀ ਸੂਟ ਛਾਪ ਲਿਓ। ਮੈਂ ਬਹੁਤ ਸੂਟ ਨੇ ਜਿਹੜੇ ਇਹਦੇ ਨਾਲ ਛਾਪੇ ਨੇ, ਹੁਣ ਤੱਕ ਬਣਾਏ ਨੇ। ਤਾਂ ਤੁਸੀਂ ਆਹ ਦੇਖੋ ਇੱਦਾਂ ਬਾਕਸ ਦੀ ਟਰੇਸ ਬਣਾ ਲਿਓ ਅਤੇ ਜਦੋਂ ਮਰਜ਼ੀ ਇਹਨੂੰ ਵਰਤ ਲਿਓ, ਹੈ ਨਾ। ਤਾਂ ਜਾਂ ਫਿਰ ਤੁਸੀਂ ਇੱਦਾਂ ਸਿੰਪਲੀ ਆਪਣੇ ਸਕੇਲ ਲੈ ਕੇ ਬਾਕਸ ਬਣਾ ਕੇ ਸਿੱਧੀਆਂ ਟੇਢੀਆਂ ਲਾਈਨਾਂ ਲਾ ਕੇ ਸਿੱਧੇ ਬਾਕਸ ਬਣਾਉਣੇ ਸਿੱਧੇ ਬਣਾ ਲਓ, ਟੇਢੇ ਬਣਾ ਲਓ, ਜਿਵੇਂ ਵੀ ਤੁਹਾਨੂੰ ਕੰਫਰਟੇਬਲ ਲੱਗਦਾ। ਤਾਂ ਤੁਸੀਂ ਇੱਦਾਂ ਸੋਹਣੇ ਸੋਹਣੇ ਸੂਟ ਨੇ ਜਿਹੜੇ ਤਿਆਰ ਕਰ ਸਕਦੇ ਹੋ। ਜਿਹੜੀ ਮਰਜ਼ੀ ਸਿੰਧੀ ਪਾ ਲਓ। ਜੇ ਤੁਹਾਡੇ ਬਾਕਸ ਥੋੜ੍ਹੇ ਵੱਡੇ ਨੇ, ਸੈਂਟਰ ਦੇ ਵਿੱਚ ਸਿੰਗਲ ਬਾਕਸ ਵਾਲੀ ਸਿੰਧੀ ਪਾ ਦਿਓ। ਇਹ 4 ਬਾਕਸ ਵਾਲੀ ਹੈ, ਸੈਂਟਰ ਦੇ ਵਿੱਚ ਸਿੰਗਲ ਪਾ ਦਿਓ, ਜਿਵੇਂ ਮਰਜ਼ੀ ਤੁਸੀਂ। ਇਹ ਆਈਡੀਏ ਤਾਂ ਤੁਹਾਨੂੰ ਸੋਸ਼ਲ ਮੀਡੀਆ ਤੋਂ ਜਿੰਨੇ ਮਰਜ਼ੀ ਲੈ ਲਓ, ਮਿਲ ਜਾਣਗੇ, ਠੀਕ ਹੈ। ਤਾਂ ਤੁਸੀਂ ਇਹਨੂੰ ਹੁਣ ਟਰਾਈ ਕਰਨਾ, ਬਣਾਉਣਾ ਸੂਟ ਆਪਣਾ। ਅਤੇ ਤੁਸੀਂ ਇੰਸਟਾਗ੍ਰਾਮ 'ਤੇ needletasks 'ਤੇ ਆਪਣੀ ਜਿਹੜੀ ਇੰਸਟਾਗ੍ਰਾਮ ID ਹੈ, ਤਾਂ ਉੱਥੇ ਮੈਨੂੰ ਫੋਟੋਆਂ ਜ਼ਰੂਰ ਭੇਜੋ। ਇਸ ਚੀਜ਼ ਨਾਲ ਨਾ ਮੈਨੂੰ ਬਹੁਤ ਹੌਸਲਾ ਮਿਲਦਾ ਕਿ ਤੁਸੀਂ ਇੰਨੀ ਸਪੋਰਟ ਕਰਦੇ ਹੋ, ਠੀਕ ਹੈ। ਤਾਂ ਤੁਸੀਂ ਆਪਣੇ ਸੂਟ ਤਿਆਰ ਕਰੋ ਸੋਹਣੇ ਸੋਹਣੇ।
ਤੇ ਸੂਟ ਤਿਆਰ ਕਰਕੇ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਆਪਣੀ ਫੋਟੋ ਜ਼ਰੂਰ ਭੇਜਿਓ, ਮੈਂ ਸ਼ੇਅਰ ਕਰਾਂਗੀ ਨੈਕਸਟ ਵੀਡੀਓ ਦੇ ਵਿੱਚ। ਜਿਹਨੇ ਵੀ ਤੁਸੀਂ ਆਪਣੀ ਸੂਟ ਦੀ ਤਿਆਰ ਕੀਤੀ ਹੋਈ ਫੋਟੋ ਭੇਜੀ, ਆਪਾਂ ਨੈਕਸਟ ਵੀਡੀਓ ਦੇ ਵਿੱਚ ਉਹਦੀ ਫੋਟੋ ਸ਼ੇਅਰ ਕਰਾਂਗੇ, ਠੀਕ ਹੈ। ਤੇ ਤੁਹਾਡਾ ਨਾਮ ਜ਼ਰੂਰ ਮੈਂਸ਼ਨ ਕਰਾਂਗੇ ਕਿ ਕਿਹੜੇ ਸਬਸਕ੍ਰਾਈਬਰ ਨੇ ਇਹ ਸੂਟ ਆਪਣੀ ਵੀਡੀਓ ਨੂੰ ਦੇਖ ਕੇ ਤਿਆਰ ਕੀਤਾ, ਠੀਕ ਹੈ। ਤਾਂ ਅੱਗੇ ਤੋਂ ਆਪਾਂ ਫਿਰ ਕਿਸੇ ਹੋਰ ਟੌਪਿਕ ਦੇ ਨਾਲ ਮਿਲਦੇ ਹਾਂ, ਤਦ ਤੱਕ ਬਾਏ ਬਾਏ।